ਗਰਮੀਆਂ ਦਾ ਮੌਸਮ ਇੱਕ ਐਸਾ ਮੌਸਮ ਹੈ ਜਿਹਦੇ ਵਿੱਚ ਥੋੜਾ ਜਿਹਾ ਜ਼ਿਆਦਾ ਖਿਆਲ ਰੱਖਣਾ ਪੈਂਦਾ ਹੈ ਆਪਣੀ ਸਕਿਨ ਦਾ, ਆਪਣੇ ਬਾਲਾਂ ਦਾ ਔਰ ਆਪਣੇ ਪੇਟ ਦਾ। ਨਾਓ ਗਰਮੀਆਂ ਦੇ ਵਿੱਚ ਸਭ ਤੋਂ ਕਾਮਨ ਪ੍ਰੋਬਲਮ ਹੁੰਦੀ ਹੈ heat stroke ਦੀ, ਯਾਨੀ ਕਿ ਗਰਮੀ ਦੀ ਵਜ੍ਹਾ ਨਾਲ ਜਦੋਂ ਤੁਸੀਂ ਬੇਹੋਸ਼ ਹੋ ਜਾਂਦੇ ਹੋ। ਉਹ ਐਸੀ ਕੰਡੀਸ਼ਨ ਹੈ ਜਿਹੜੀ ਕਿ ਸਹੀ ਸਮੇਂ ਤੇ ਜਿਹਨੂੰ ਆਪਾਂ ਟੈਕਲ ਨਾ ਕਰੀਏ ਤਾਂ ਇਹ ਜਾਨਲੇਵਾ ਵੀ ਹੋ ਸਕਦੀ ਹੈ। heat stroke ਇਸ ਇੱਕ ਐਸੀ ਕੰਡੀਸ਼ਨ ਹੈ ਜਿਹਦੇ ਵਿੱਚ ਤੁਹਾਡੀ ਬਾਡੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਤੁਹਾਨੂੰ ਬਹੁਤ ਗਰਮੀ ਲੱਗਦੀ ਹੈ, ਤੁਸੀਂ ਬੇਹੋਸ਼ ਹੋ ਜਾਂਦੇ ਹੋ, ਤੁਹਾਨੂੰ ਤਰੇਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਐਸੀ ਸਿਚੁਏਸ਼ਨ ਨਾ ਆਏ, ਇਸ ਕਰਕੇ ਆਪਣੇ ਆਪ ਨੂੰ ਗੀਅਰ ਅਪ ਕਰੋ ਔਰ ਅੱਜ ਦੀ ਐਡਵਾਈਸ ਫੋਲੋ ਕਰਕੇ ਆਪਣੀਆਂ ਸਮਰਸ ਨੂੰ ਕੂਲ ਸਮਰਸ ਦੇ ਵਿੱਚ ਤਬਦੀਲ ਕਰੋ। ਨਾਓ ਜਦੋਂ ਆਪਾਂ ਦੇਖਦੇ ਹਾਂ ਗਰਮੀਆਂ ਦੇ ਵਿੱਚ ਜਦੋਂ ਜ਼ਿਆਦਾ ਪਸੀਨਾ ਆਉਂਦਾ, ਸਪੈਸ਼ਲੀ ਸਾਡੇ ਛੋਟੇ ਬੱਚੇ ਜਿਹੜੇ ਕਿ ਘਰ ਦੇ ਅੰਦਰ ਨਹੀਂ ਰਹਿਣਾ ਚਾਹੁੰਦੇ, they want to go out, ਲੇਕਿਨ ਐਸੀ ਕੰਡੀਸ਼ਨ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਉਹਨਾਂ ਦੇ ਸਵੈਟ ਦੇ ਜ਼ਰੀਏ ਉਹਨਾਂ ਦੀ ਬਾਡੀ 'ਚੋਂ ਸੋਡੀਅਮ, ਪੋਟਾਸ਼ੀਅਮ ਔਰ ਕਲੋਰਾਈਡ, ਜਿਹੜੇ ਕਿ ਇਲੈਕਟ੍ਰੋਲਾਈਟਸ ਹੁੰਦੇ ਆ, ਉਹਨਾਂ ਦੀ ਕਮੀ ਹੋ ਜਾਂਦੀ ਹੈ, ਜਿਹਦੀ ਵਜ੍ਹਾ ਨਾਲ ਉਹਨਾਂ ਨੂੰ ਡੀਹਾਈਡਰੇਸ਼ਨ ਹੋ ਸਕਦੀ ਹੈ, ਉਹ ਡਾਊਨ ਫੀਲ ਕਰ ਸਕਦੇ ਹੈ, ਬੇਹੋਸ਼ ਹੋ ਸਕਦੇ ਹੈ। ਸੋ ਸਾਰੀਆਂ ਮॉम्ਸ ਨੂੰ ਮੇਰਾ ਇਹ ਸੁਝਾਅ ਹੈ ਕਿ ਤੁਸੀਂ ਜਦੋਂ ਵੀ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਭੇਜਣਾ ਹੈ, ਡੈਫੀਨੇਟਲੀ ਚਾਹੇ ਲੜ ਕੇ, ਚਾਹੇ ਝਗੜ ਕੇ ਜਾਂ ਪਿਆਰ ਨਾਲ, ਉਹਨਾਂ ਨੂੰ ਤੁਸੀਂ ਪ੍ਰੋਪਰਲੀ ਹਾਈਡਰੇਟ ਕਰਕੇ ਉਹਨਾਂ ਨੂੰ ਤੁਸੀਂ ਭੇਜਣਾ ਹੈ। ਤੁਸੀਂ ਉਹਨਾਂ ਨੂੰ lemon water ਦੇ ਸਕਦੇ ਹੋ, lassi ਦੇ ਸਕਦੇ ਹੋ, ਜੇ ਉਹ ਕੋਈ ਵੀ ਜਿੱਦਾਂ ਤੁਸੀਂ ਆਮ ਪੰਨਾ ਘਰ ਦੇ ਵਿੱਚ ਬਣਾ ਕੇ ਦੇ ਸਕਦੇ ਹੋ, coconut water ਦੇ ਸਕਦੇ ਹੋ ਜਾਂ ਲੈਮਨ ਦੇ ਵਿੱਚ ਥੋੜਾ ਜਿਹਾ ਹਨੀ ਜਾਂ ਔਰ ਨਾਲ ਉਹਦੇ ਬਲੈਕ ਸਾਲਟ ਪਾ ਕੇ ਬੱਚਿਆਂ ਨੂੰ ਪਿਲਾ ਕੇ ਤੁਸੀਂ ਗਰਾਊਂਡ ਦੇ ਵਿੱਚ ਭੇਜੋ। ਇਹਦੇ ਨਾਲ ਉਹਨਾਂ ਦੀ ਬਾਡੀ ਦੇ ਵਿੱਚ ਨਾ ਸਿਰਫ ਪਾਣੀ ਬਣਿਆ ਰਹੇਗਾ, ਲੇਕਿਨ ਜਿਹੜੇ ਇਲੈਕਟ੍ਰੋਲਾਈਟਸ ਪਸੀਨੇ ਦੇ ਜ਼ਰੀਏ ਬਾਹਰ ਜਾਣ ਵਾਲੇ ਆ, ਉਹਨਾਂ ਨੂੰ ਵੀ ਰਿਪਲੇਨਿਸ਼ ਕਰਨ ਵਾਸਤੇ ਮਦਦ ਮਿਲ ਸਕਦੀ ਹੈ। ਮੈਂ ਗੱਲ ਕੀਤੀ ਸੋਡੀਅਮ ਔਰ ਪੋਟਾਸ਼ੀਅਮ ਬਾਰੇ। ਸੋਡੀਅਮ ਜਿਹੜਾ ਹੈ ਸਾਨੂੰ ਨਮਕ ਦੇ ਵਿੱਚ ਸੋਡੀਅਮ ਔਰ ਕਲੋਰਾਈਡ ਹੁੰਦਾ ਹੈ, ਲੇਕਿਨ ਬਨਾਨਾ ਇੱਕ ਐਸਾ ਫਰੂਟ ਹੈ ਜਿਹਦੇ ਵਿੱਚ ਕਿ ਪੋਟਾਸ਼ੀਅਮ ਹੁੰਦਾ ਹੈ। ਨਾਓ ਤੁਹਾਡੇ ਬੱਚੇ ਕੁਝ ਨਹੀਂ ਪੀਣਾ ਚਾਹੁੰਦੇ, so what you can do is ਇੱਕ ਬਨਾਨਾ ਦੇ ਉੱਪਰ ਤੁਸੀਂ ਥੋੜਾ ਜਿਹਾ ਸਾਲਟ ਪਾ ਕੇ ਬੱਚਿਆਂ ਨੂੰ ਦੇ ਸਕਦੇ ਹੋ, ਜਿਹਦੇ ਨਾਲ ਉਹਨਾਂ ਨੂੰ ਸੋਡੀਅਮ ਔਰ ਪੋਟਾਸ਼ੀਅਮ ਦੋਨੋਂ ਮਿਲਣਗੇ ਤੇ ਉਹਦੇ ਨਾਲ ਉਹ ਆਪਣੀ ਐਨਰਜੀ ਨੂੰ ਵੀ ਬਰਕਰਾਰ ਰੱਖ ਪਾਣਗੇ ਔਰ heat stroke ਤੋਂ ਵੀ ਉਹ ਆਪਣੇ ਆਪ ਨੂੰ ਬਚਾ ਸਕਦੇ ਹੈ। ਇਸ ਤੋਂ ਇਲਾਵਾ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਜਦੋਂ ਉਸ ਟਾਈਮ ਤੇ ਘਰੋਂ ਬਾਹਰ ਨਾ ਜਾਣ ਦੀ ਕੋਸ਼ਿਸ਼ ਕਰੋ ਜਦੋਂ ਬਹੁਤ ਜ਼ਿਆਦਾ ਗਰਮੀ ਹੋਵੇ। ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜਾਂ ਚਾਰ ਵਜੇ ਤੱਕ ਦਾ ਜਿਹੜਾ ਟਾਈਮ ਹੈ, ਉਹਦੇ ਵਿੱਚ ਯੂਵੀ ਰੇਜ਼ ਮੈਕਸਿਮਮ ਹੁੰਦੀਆਂ, ਤੁਹਾਨੂੰ ਡੈਮੇਜ ਕਰ ਸਕਦੀਆਂ। ਸੋ ਘਰ ਜਾਣ ਤੋਂ ਪਹਿਲਾਂ, ਘਰੋਂ ਬਾਹਰ ਜਾਣ ਤੋਂ ਪਹਿਲਾਂ ਤੁਸੀਂ ਆਪਣੇ ਸਨ ਗਲਾਸਸ ਨੂੰ ਪਾਓ, ਆਪਣੀ ਇੱਕ ਬ੍ਰੌਡ ਤੁਸੀਂ ਹੈਟ ਪਾ ਸਕਦੇ ਹੋ, ਜਿਹਦੇ ਨਾਲ ਕਿ ਤੁਹਾਨੂੰ ਤੁਹਾਡੀ ਸਕਿਨ ਵੀ ਬਚੀ ਰਹੇ, ਤੁਹਾਡੇ ਹੈਡ ਤੇ ਵੀ ਜ਼ਿਆਦਾ ਜਿਹੜਾ ਗਰਮੀ ਦਾ ਅਸਰ ਨਾ ਹੋਏ। ਇਸ ਤੋਂ ਇਲਾਵਾ ਬਹੁਤ ਜ਼ਰੂਰੀ ਹੈ ਆਪਣੇ ਆਪ ਨੂੰ ਹਾਈਡਰੇਟਿਡ ਰੱਖਣਾ। ਸੋ ਪਾਣੀ ਤਾਂ ਆਪਾਂ ਪੀਣਾ ਹੀ ਹੈ, ਲੇਕਿਨ ਜਿਹੜੇ ਅੱਜ ਕੱਲ੍ਹ ਦੇ ਸਮਰੀ ਫਰੂਟਸ ਹੈਗੇ ਆ, ਜਿਵੇਂ ਕਿ ਵਾਟਰਮੈਲਨ ਹੈ, ਮਸਕ ਮੈਲਨ ਹੈ, ਚੈਰੀਜ਼ ਹੈਗੀਆਂ, ਕੀਵੀ ਹੈ, ਸਟ੍ਰਾਬੇਰੀ ਹੈ, ਤੁਸੀਂ ਇਹਨਾਂ ਨੂੰ ਐਜ਼ it is ਲੈ ਸਕਦੇ ਹੋ ਜਾਂ ਤੁਸੀਂ ਇਹਦੀ ਸਲਸ਼ ਬਣਾ ਕੇ, ਇਹਦਾ ਜੂਸ ਬਣਾ ਕੇ ਵੀ ਆਪ ਵੀ ਪੀ ਸਕਦੇ ਹੋ ਔਰ ਆਪਣੇ ਘਰਦਿਆਂ ਨੂੰ ਵੀ ਦੇ ਸਕਦੇ ਹੋ। ਐਸੇ ਮੌਸਮ ਦੇ ਵਿੱਚ ਸਾਡੀ ਬਾਡੀ ਦੇ ਵਿੱਚੋਂ ਟੌਕਸਿਨਸ ਨਿਕਲਣਾ ਜ਼ਿਆਦਾ ਫਾਸਟ ਹੁੰਦਾ ਹੈ ਤੇ ਇਸ ਕਰਕੇ ਮੇਰੀ ਇਹ ਸਲਾਹ ਹੈ ਕਿ ਤੁਸੀਂ ਵਿਟਾਮਿਨ ਸੀ ਦੇ ਨਾਲ ਰਿਚ ਆਮਲਾ ਔਰ ਲੈਮਨ ਨੂੰ ਆਪਣੀ ਡਾਈਟ ਵਿੱਚ ਕਿਸੇ ਨਾ ਕਿਸੇ ਫਾਰਮ ਵਿੱਚ ਜ਼ਰੂਰ ਸ਼ਾਮਿਲ ਕਰੋ, ਜਿਹਦੇ ਨਾਲ ਕਿ ਤੁਹਾਡੀ ਬਾਡੀ ਨਾ ਸਿਰਫ ਇਹਦੇ ਵਿੱਚੋਂ ਤੁਸੀਂ ਵਾਟਰ ਜਿੱਦਾਂ ਕਿ ਦੇ ਜ਼ਰੀਏ ਸੋਡੀਅਮ ਔਰ ਪੋਟਾਸ਼ੀਅਮ ਔਰ ਕਲੋਰਾਈਡ ਦਾ ਲਾਸ ਹੋ ਰਿਹਾ ਹੈ, ਲੇਕਿਨ ਤੁਹਾਡੀ ਬਾਡੀ ਦੇ ਵਿੱਚੋਂ ਟੌਕਸਿਨਸ ਵੀ ਬਾਹਰ ਜਾਣਗੇ, ਜਿਹਦੇ ਨਾਲ ਕਿ ਤੁਸੀਂ ਐਨਰਜਾਈਜ਼ਡ ਰਹੋਗੇ ਔਰ ਇਹਨਾਂ ਗਰਮੀਆਂ ਦੇ ਵਿੱਚ ਆਪਣੀ ਬੈਟਰ ਸਕਿਨ ਦੇ ਮਾਲਿਕ ਬਣ ਪਾਓਗੇ। ਸੋ ਇਹ ਸਾਰੇ ਹੈਲਥ ਟਿਪ ਬਹੁਤ ਛੋਟੇ ਲੱਗ ਰਹੇ ਹਨ, ਲੇਕਿਨ they are very important. ਆਪਣੀ ਡਾਈਟ ਵਿੱਚ ਤੁਸੀਂ ਇਹਨਾਂ ਚੀਜ਼ਾਂ ਨੂੰ ਸ਼ਾਮਿਲ ਕਰੋ, ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ ਔਰ ਆਪਣੀ ਫੈਮਿਲੀ ਨੂੰ heat stroke ਤੋਂ ਬਚਾਓ।